ਵਿੱਚ ਬਣਾਵਾਂਗੇ ਵਾਇਰਲ ਬਨਾਨਾ ਬ੍ਰੈਡ ਰੈਸਪੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਹੈਲਦੀ ਆਪਸ਼ਨ ਹੈ ਤੇ ਬਣ ਕੇ ਮਿੰਟੋ ਮਿੰਟ ਹੀ ਤਿਆਰ ਹੋ ਜਾਂਦੀ ਹੈ। ਬ੍ਰੇਕਫਾਸਟ ਦੇ ਵਿੱਚ ਤੁਸੀਂ ਬੱਚਿਆਂ ਨੂੰ, ਵੱਡਿਆਂ ਨੂੰ ਇਹ ਬਣਾ ਕੇ ਦੇ ਸਕਦੇ ਹੋ। ਇਹਨੂੰ ਬਣਾਉਣ ਦੇ ਲਈ ਸਾਨੂੰ ਚਾਹੀਦੇ ਆ ਜੀ ਕੁਝ ਪੱਕੇ ਹੋਏ ਕੇਲੇ ਤੇ ਇਸ ਦੇ ਇਲਾਵਾ ਬ੍ਰੈਡ ਦੇ ਪੀਸ। ਇਹ ਮੈਂ ਆਟਾ ਬ੍ਰੈਡ ਲਈ ਹੈ, ਤੁਸੀਂ ਕੋਈ ਵੀ ਬ੍ਰੈਡ ਮੈਦੇ ਵਾਲੀ ਵੀ ਯੂਜ਼ ਕਰ ਸਕਦੇ ਹੋ। ਤੇ ਇਹਦੇ ਉੱਪਰ ਨਾ ਇਸ ਤਰੀਕੇ ਦੇ ਨਾਲ ਕੇਲੇ ਕੱਟ ਕੇ ਰੱਖ ਲੈਣੇ ਆ ਤੇ ਫਿਰ ਤੁਸੀਂ ਫੋਕ ਦੇ ਨਾਲ ਇਹਨਾਂ ਨੂੰ ਮੈਸ਼ ਕਰ ਲੈਣਾ ਵਾ। ਕੇਲੇ ਬਹੁਤ ਆਸਾਨੀ ਦੇ ਨਾਲ ਮੈਸ਼ ਹੋ ਜਾਂਦੇ ਆ। ਇਸ ਤਰ੍ਹਾਂ ਲੱਗਦਾ ਜਿਵੇਂ ਬ੍ਰੈਡ ਦੇ ਉੱਪਰ ਬਟਰ ਲਗਾ ਦਿੱਤੀ ਹੋਵੇ। ਸੇਮ ਇਸੇ ਤਰੀਕੇ ਦੇ ਨਾਲ ਇੱਕ ਪੀਸ ਹੋਰ ਲੈਣਾ, ਉਸ ਦੇ ਉੱਪਰ ਵੀ ਤੁਸੀਂ ਕੇਲੇ ਕੱਟ ਕੇ ਤੇ ਮੈਸ਼ ਕਰ ਲੈਣੇ ਆ। ਫਿਰ ਇਹਨਾਂ ਤਿੰਨਾਂ ਬ੍ਰੈਡ ਨੂੰ ਇਸ ਤਰੀਕੇ ਦੇ ਨਾਲ ਇੱਕ ਦੇ ਉੱਪਰ ਇੱਕ ਬ੍ਰੈਡ ਰੱਖਦੇ ਹੋਏ ਇਹਨਾਂ ਦੀ ਲੇਅਰ ਬਣਾ ਲੈਣੀ ਆ। ਉਸ ਦੇ ਬਾਅਦ ਮੈਂ ਲਿਆ ਜੀ ਇੱਕ ਨੌਨ ਸਟਿੱਕੀ ਫਰਾਈ ਪੈਨ। ਇਹਦੇ ਉੱਪਰ ਥੋੜ੍ਹਾ ਜਿਹਾ ਮੈਂ ਦੇਸੀ ਘਿਓ ਲਗਾ ਰਹੀ ਹਾਂ, ਤੁਸੀਂ ਤੇਲ, ਬਟਰ ਕੁਝ ਵੀ ਲਗਾ ਸਕਦੇ ਹੋ ਤੇ ਇਹਨੂੰ ਤੁਸੀਂ ਨਾਰਮਲ ਰੋਟੀ ਵਾਲੇ ਤਵੇ ਦੇ ਉੱਪਰ ਵੀ ਸੇਕ ਸਕਦੇ ਹੋ। ਤੇ ਫਿਰ ਇਹਨੂੰ ਮੈਂ ਮੀਡੀਅਮ ਫਲੇਮ ਦੇ ਉੱਪਰ ਸੇਕ ਰਹੀ ਹਾਂ। ਲੋ ਟੂ ਮੀਡੀਅਮ ਫਲੇਮ ਦੇ ਉੱਪਰ ਸੇਕਿਓ ਤਾਂ ਕਿ ਇਹ ਚੰਗੀ ਤਰ੍ਹਾਂ ਕ੍ਰਿਸਪੀ ਹੋ ਜਾਵੇ ਉੱਪਰੋਂ। ਜਦੋਂ ਇਹਦੀ ਇੱਕ ਸਾਈਡ ਕ੍ਰਿਸਪੀ ਹੋ ਗਈ ਤਾਂ ਫਿਰ ਆਪਾਂ ਇਹਦੀ ਸਾਈਡ ਚੇਂਜ ਕਰ ਦਿਆਂਗੇ। ਦੋਨੇ ਸਾਈਡਾਂ ਤੋਂ ਇਸ ਤਰੀਕੇ ਦੇ ਨਾਲ ਇੱਕ ਵਧੀਆ ਜਿਹਾ ਕਲਰ ਆ ਗਿਆ ਤਾਂ ਫਿਰ ਇਹਦੇ ਉੱਪਰ 1 ਕੱਪ ਮੈਂ ਨਾਰਮਲ ਰੂਮ ਟੈਂਪਰੇਚਰ ਵਾਲਾ ਦੁੱਧ ਲਿਆ, ਇਹ ਐਡ ਕਰ ਰਹੀ ਹਾਂ। ਅੱਧਾ ਕੱਪ ਆਪਾਂ ਇੱਕ ਸਾਈਡ ਤੇ ਐਡ ਕਰ ਦਿਆਂਗੇ, ਫਿਰ ਇਹਦੀ ਸਾਈਡ ਚੇਂਜ ਕਰ ਦਿਆਂਗੇ ਤੇ ਬਾਕੀ ਦਾ ਜਿਹੜਾ ਦੁੱਧ ਆ ਦੂਸਰੀ ਸਾਈਡ ਐਡ ਕਰ ਦਿਆਂਗੇ। ਜਦੋਂ ਆਪਾਂ ਬ੍ਰੈਡ ਦੇ ਉੱਪਰ ਦੁੱਧ ਐਡ ਕਰਦੇ ਹਾਂ ਤਾਂ ਬ੍ਰੈਡ ਬਹੁਤ ਜਲਦੀ ਦੁੱਧ ਨੂੰ ਅਬਜ਼ੌਰਬ ਕਰ ਲੈਂਦੀ ਹੈ ਤੇ ਇਹ ਥੋੜ੍ਹੀ ਹੈਵੀ ਵੀ ਹੋ ਜਾਂਦੀ ਹੈ ਤੇ ਥੋੜ੍ਹੀ ਸੌਫਟ ਵੀ ਹੋ ਜਾਂਦੀ ਹੈ। ਵੈਸੇ ਬ੍ਰੇਕਫਾਸਟ ਦੇ ਵਿੱਚ ਇਹ ਬਹੁਤ ਹੀ ਹੈਲਦੀ ਆਪਸ਼ਨ ਆ। ਫਿਰ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਸੈੱਟ ਕਰਦੇ ਹੋਏ ਧਿਆਨ ਦੇ ਨਾਲ ਪਲੇਟ ਦੇ ਵਿੱਚ ਕੱਢ ਲੈਣਾ। ਉਸ ਤੋਂ ਬਾਅਦ ਉੱਪਰ ਦੀ ਮੈਂ ਇਹਦੇ 1 ਚਮਚ ਪਿਓਰ ਸ਼ਹਿਦ, ਘਰ ਦਾ ਮੇਰੇ ਕੋਲ ਹੈਗਾ ਸੀ, ਤਾਂ ਮੈਂ ਉਹ ਐਡ ਕਰ ਰਹੀ ਹਾਂ। ਤੇ ਸ਼ਹਿਦ ਐਡ ਕਰਨ ਦੇ ਨਾਲ ਇਹ ਹੋਰ ਵੀ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਜਾਂਦੀ ਹੈ। ਵੱਡੇ ਵੱਡੇ ਫਾਇਵ ਸਟਾਰ ਹੋਟਲ ਦੇ ਵਿੱਚ ਇਹ ਰੈਸਪੀ ਜਿਹੜੀ ਆ ਉਹ ਸਰਵ ਕੀਤੀ ਜਾਂਦੀ ਆ। ਤੁਸੀਂ ਵੀ ਇਸ ਨੂੰ ਘਰ ਦੇ ਵਿੱਚ ਟਰਾਈ ਕਰ ਸਕਦੇ ਹੋ। ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ ਇਹਨੂੰ ਬਣਾਉਣ ਦਾ ਤੇ ਟੇਸਟੀ ਵੀ ਬਹੁਤ ਜ਼ਿਆਦਾ ਲੱਗਦੀ ਹੈ। ਜੇਕਰ ਬੱਚੇ ਸਵੇਰ ਦੇ ਟਾਈਮ, ਸਕੂਲ ਜਾਣ ਦੇ ਟਾਈਮ ਕਈ ਵਾਰੀ ਬੱਚੇ ਖਾਣਾ ਪਸੰਦ ਨਹੀਂ ਕਰਦੇ, ਤਾਂ ਤੁਸੀਂ ਉਹਨਾਂ ਨੂੰ ਇਸ ਰੈਸਪੀ ਨੂੰ ਬਣਾ ਕੇ ਦੇ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਤੁਸੀਂ ਆਪਣਾ ਫੀਡਬੈਕ ਮੇਰੇ ਨਾਲ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ।